ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਘਰ ਪਰਿਵਾਰ ਠੀਕ ਆ ਵੀ ਸਾਰੇ ਵੀਰਾਂ ਦਾ? ਕਬੂਤਰ ਕਬਾਤਰ ਸੈੱਟ ਆ ਯਾਰ। ਬਾਬੇ, ਅੱਜ ਵਾਲਾ ਕਬੂਤਰ ਵੀ ਆਪਣਾ ਖਰਾਬ ਹੋ ਗਿਆ ਯਾਰ। ਐਂ ਜੇ ਯਾਰ ਹੁਣ ਕੀ ਕਰਕੇ ਇਹਨੂੰ ਛੱਡ ਕੇ ਕਿ ਨਾ ਛੱਡ ਕੇ, ਦੋ ਪਾਸੇ ਚਿੱਤ ਹੋਇਆ ਪਿਆ ਨਾ। ਦੇਖੋ ਲੈ, ਚਾਰ ਬਿੱਠਾਂ ਦਾ ਰਾਤ ਮਾਰੀਆਂ ਚਰਬੀ ਵਾਲੀਆਂ ਵੀ ਆਪਣੀ ਮਾਰਦੇ, ਤੁਹਾਡੇ ਸਾਹਮਣੇ ਹੀ ਆ, ਕੋਈ ਲੁਕੋ ਤਾਂ ਹੈ ਨਹੀਂ ਹਨਾ। ਤੇ ਇੱਕ ਆ ਤੜਕੇ ਮਾਰੀ ਹੁਣ ਚਰਬੀ ਵਾਲੀ ਬਿੱਠ, ਮਾੜਾ ਜਿਹਾ ਹਰਾਪਣ। ਪੇਟੇ 'ਚ ਪਾਣੀ ਰੱਖਿਆ ਪਰ ਪਾਣੀ ਨਹੀਂ ਮਾਰਦਾ, ਚਰਬੀ ਮਾਰੀ ਜਾਂਦਾ ਕਬੂਤਰ। ਕਹਿੰਦਾ ਉਹਨੂੰ ਪਤਾ ਫਾਲਟ ਹੀ ਹੁਣ ਕਬੂਤਰ ਅੰਦਰ ਯਾਰ। ਚੱਲ ਦੇਖਦੇ ਆਂ ਯਾਰ ਕੀ ਬਣਦਾ ਫਿਰ। ਬੰਨ ਲਿਆ ਕਬੂਤਰ ਹਾਂ। ਇੱਕ ਮਿੰਟ, ਆਹ ਪਾਲਾਂ ਜੇਬ 'ਚ ਮੈਂ, ਇੱਕ ਚੱਕ ਲਾਂ ਏਅਰਪੋਰਟ ਆਪਣੇ। ਕਬੂਤਰੀ ਤਾਂ ਉੱਥੇ ਬਿਠੇਗੀ। ਵਾਹਿਗੁਰੂ। ਹਾਂ, ਕਿਵੇਂ ਉਹ ਆ ਹੀ ਜਾਊਂਗਾ, ਮੁੜ ਆਊਂਗਾ ਮੈਂ। ਆਹ ਤਾਂ ਖੜਾ ਸਹਿਣਾ ਖੇੜਾ। ਚਲੋ ਭਾਈ, ਲੈ ਚੱਲੇ ਆ ਬਾਬੇ ਦਾ ਨਾਂ ਲੈ ਕੇ ਹਨਾ। ਦੇਖਦੇ ਆ ਫਿਰ ਕੀ ਬਣਦਾ ਯਾਰ। ਤੁਹਾਡੇ ਸਾਹਮਣੇ ਹੁਣ ਪੰਜ ਬਿੱਠਾਂ ਚਰਬੀ ਵਾਲੀਆਂ ਨਾ ਜਮਾਂ ਨਾ, ਬਸ ਮਨ ਕਰੜਾ ਕਰਕੇ ਛੱਡਣਾ ਪੈ ਜਾਂਦਾ ਕਬੂਤਰ। ਭਾਵੇਂ ਐਡਾ ਕਬੂਤਰ ਹਰਾਉਣ ਨੂੰ ਜੀ ਨਹੀਂ ਕਰਦਾ ਹੁੰਦਾ ਭੈਣ ਦੇ ਲਗੜੇ ਦਾ ਨਾ। ਐਡਾ ਕਬੂਤਰ ਹਰਾ ਕੇ ਲਿਆਵਾਂਗੇ ਭੈਣ ਚ ਉੱਥੇ। ਚੱਲ ਕੋਈ ਗੱਲ ਨਹੀਂ, ਦੇਣੇ ਆ ਕੀ ਬਣੂਗਾ, ਜਿੰਨਾ ਉੱਡ ਗਿਆ ਠੀਕ ਆ ਬਸ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਫਿਰ ਇੰਨੇ ਹੀ ਕਹਿਣਾ ਦਾ ਪਤਾ ਸਾਰਾ ਕੁਝ ਸਹੀ ਚੱਲੀ ਜਾਂਦਾ ਸੀ, ਵਧੀਆ ਪਾਣੀ ਖਿੱਚੀ ਗਿਆ ਯਾਰ ਹਨਾ। ਇੱਕ ਬਣਿਆ ਪਾਣੀ ਨਹੀਂ ਖਿੱਚਿਆ ਇਹਨੇ ਤੇ ਇੱਕ ਪਤੰਦਰ ਚਰਬੀ ਵਾਲਾ ਬੈਠਾ ਮਾਰਨ ਲੱਗ ਗਿਆ। ਆ ਦੋ ਗੱਲਾਂ ਮਾੜੀਆਂ ਕਰਕੇ ਜਮਾਂ ਐਂਡ ਤੇ ਆ ਗਈ ਅੱਧੀ ਰਾਤ ਨੂੰ, ਰਾਤ ਦੇ ਦੋ ਵਜੇ ਤੋਂ ਬਾਅਦ ਬਾਅਦ। ਛਿਆਲ ਪੇ ਜੀ, ਛਿਆਲ ਪੇ ਮੇਨ ਰੋਡ ਹੋਦੀ ਹੋ ਕੇ ਜਾਵਾਂਗੇ ਜੀ ਬਾਜ਼ੀ ਤੇ। ਅਗਲੀ ਆ ਰਿਹਾ ਪਿੱਛੇ ਆਇਆ। ਬੰਦੇ ਸਾਰੇ ਕਾਇਮ ਆ ਸਾਡੇ ਬਾਈ ਤੇ ਜਾਣ ਨੂੰ। ਐ ਟਾਉਂਦਾ ਹੁਣੀ ਵੇਦੀ ਭਾਈ ਭਾਈ ਕੇ ਚੱਲਦੇ ਆ ਬਸ। ਹਾਂਜੀ ਬਾਬੇ, ਪਹੁੰਚ ਗਏ ਆ ਬਾਜੀ ਤੇ। ਤੇ ਰੰਗ ਭੰਨਣਾ ਪੈ ਗਿਆ ਵੀ ਕਬੂਤਰ ਦਾ ਆਪਾਂ ਨੂੰ। ਦਵਣੀਆਂ ਫੜੀ ਮਾੜੀ ਜੀ।
ਹਰਾ ਘੰਟ ਕਰਤਾ ਦਾ।
ਹੋਰ ਯਾਰ, ਹਰਾ ਘੰਟ ਕੀ ਪਤਾ ਨਹੀਂ ਢਿੱਡ ਜਾ ਕਰਤਾ। ਇੱਕ ਮਿੰਟ ਖੜ ਜਾ ਬੇਬੀ।
ਦਿਖਾ ਦਿਓ, ਚੈੱਕ ਕਰਾ ਦੇ ਮਾੜਾ ਜਿਹਾ।
ਇਹ ਆਹ ਰੰਗ ਲਾਤਾ ਵੀ ਇਹਦੇ, ਮਾੜਾ ਜਿਹਾ ਢਿੱਡ ਤੇ ਹਰਾ ਕਰਤਾ ਥੋੜਾ ਜਿਹਾ ਕੀਤਾ ਮਾਮੂਲੀ ਜਿਹੀ।
ਹੁਣ ਥੋੜਾ ਆਪਾਂ ਕਰਦੇ ਮਾੜਾ ਵਧੀਆ ਕਰਦੇ ਆ, ਕਾਗਲ ਚਗਲ ਜੀ ਮਾਰਤੀ।
ਤੇ ਚੱਲ ਨਿਸ਼ਾਨੀ ਹੋ ਗਈ ਨੇ ਨਾਲ, ਠੀਕ ਹੈ ਕਿ ਨਹੀਂ?
ਹੂੰ ਹਾਂ
ਗੁਲਾਬੀ ਟੂਸੇ, ਗੁਲਾਬੀ ਟੋਰੀ ਸੀਗੀ, ਰੰਗ ਭਿੜਦਾ ਸੀਗਾ ਤੇ ਨਾਲ ਹਰਾ ਢਿੱਡ ਜਾ ਕਰਤਾ ਮਾੜਾ, ਠੀਕ ਆ।
ਹਾਂ, ਭਰਨਾ ਪੈਣਾ। ਬਸ ਲੇਟ ਹੋ ਗਏ ਨਾ ਤਾਂ ਚੱਕਰ ਬਣ ਗਿਆ ਥੋੜਾ ਜਿਹਾ।
ਤੇ ਦੇ ਕੇ ਪਾਣੀ ਪੂਣੀ ਇੱਕ ਮਿੰਟ ਕਬੂਤਰ।
ਦਿੰਨੇ।
ਆਹੀ ਦੋ ਸੌ ਰੁਪਇਆ ਬਚੂਗਾ ਜਿਹੜਾ ਬਚਿਆ। ਆ ਫੜ।
ਪਾਣੀ ਦੇਣਾ ਖੜੇ ਪੇਟੀ ਦੇ ਘੁੱਟ ਅੰਦਰ ਦਿੱਤਾ ਪਹਿਲਾਂ।
ਘੱਟ ਹੋਇਆ ਤਾਂ ਨਹੀਂ ਉਹਦਾ।
ਆ ਪਿੰਜਰੇ ਛੱਡੀਏ।
ਪਿੰਜਰੇ 'ਚ ਪਿੰਜਰੇ 'ਚ ਛੱਡ।
ਛੱਡ ਦੇ।
ਦੋ ਕੁ ਤਿੰਨ ਐਮਐਲ ਪਹਿਲਾਂ ਵੀ ਸੀਗਾ, ਪੰਜਾਹ ਹੁਣ ਦੇਦਾ, ਪੰਜਾਹ ਐਮਐਲ ਦੇਦਾ ਬਾਬੇ ਪਾਣੀ ਲਿਆ ਦਿਖਾ ਕੇ ਨਾਲ ਦੀ ਨਾਲ।
ਆ ਵੇ ਪਚਵੰਜਾ ਦਿੱਤਾ ਪੇਟੀ।
ਇਧਰ ਮਿੱਤਰ ਵੀ ਸਾਰੇ ਆਏ ਹੋਏ, ਦਿਲਪ੍ਰੀਤ ਰਾਜ ਵਾਲੇ ਦਾ ਆਵਣ। ਚੱਲ ਬਾ ਚੱਲਦੇ ਆ, ਮਾਰਦੇ ਆਂ ਬਈ। ਲਗਭਗ ਪੰਜਾਹ ਐਮਐਲ ਪਾਣੀ ਦਿੱਤਾ, ਬੜਾ ਨਹੀਂ ਤਾਂ ਗਰਮੀ ਬੜੀ ਜ਼ਿਆਦੇ ਆ ਤਾਂ ਕਰਕੇ।
ਲਓ ਜੀ, ਉਹਲੇ ਵੱਜਣ ਲੱਗ ਗਏ ਇਧਰ ਤੇ ਆਪਣਾ ਵੀ ਪਾਣੀ ਪੂਣੀ ਦੇ ਕੇ ਕਰ ਲਿਆ ਕਾਇਮ।
ਹੋਰ ਰੁਕ ਵੀਡੀਓ ਬਣਾਈ ਆ ਆਪਣੀ।
ਸ਼ਾਬਾਸ਼, ਆਏ ਦੀ ਆਇਆ ਇੱਥੋਂ।
ਮਾਰ ਦਿਓ, ਮਾਰ ਦਿਓ ਉੱਲਾ ਭਰਾ, ਮਾਰ ਦਿਓ ਉੱਲਾ, ਸ਼ਾਬਾਸ਼।
ਲੈ ਵੀ।
ਚੱਲ ਬਾਈ, ਮਾਰ ਦਿਓ ਉੱਲਾ, ਸ਼ਾਬਾਸ਼। ਚਲੋ ਕਰਮਾਂ ਵਾਲੇ, ਚਲੋ ਕਰਮਾਂ ਵਾਲੇ।
ਤੀਹ,
ਇੱਕ ਫੰਗ ਤੇ ਕਿਉਂ ਮਾਰ ਲਾਉਣੀ ਨਹੀਂ ਯਾਰ? ਇੱਕ ਫੰਗ ਤੇ ਨਹੀਂ ਲਾਉਣੀ, ਇੱਕ ਤੇ ਨਹੀਂ ਲਾਉਣੀ। ਚਲੋ ਵੀਰੇ, ਛੱਡ ਦੇ, ਛੱਡ ਦੇ।
ਲਾਉਣੇ ਵੇ ਤੇਤੀ।
ਹੋਰ
ਚਲੋ ਕਰਮਾਂ ਵਾਲੇ, ਚਲੋ, ਛੱਡ ਦਿਓ ਵੀਰੇ, ਛੱਡ ਦਿਓ, ਚਲੋ।
ਓਕੇ।
ਓਕੇ, ਕੰਮ ਭਖਿਆ ਪਿਆ ਬਾਬਿਓ। ਕਿੱਥੇ ਐ?
ਉਹ ਸਾਹਮਣੇ ਆ ਜਾਂਦਾ, ਆ ਆ ਜਾਂਦਾ ਢਿੱਡ ਜਾਂਦਾ, ਆ ਜਾਂਦਾ, ਆ ਜਾਂਦਾ,
ਸਾਹਮਣੇ ਕਿੱਥੇ? ਮੜਾ ਦੱਸ ਤਾਂ ਸੀ। ਆ ਕਿੱਥੇ ਯਾਰ? ਆ ਇੰਨਾ ਚਾਹੋਗੀ ਪਤਾ ਲੱਗਦਾ ਹੁਣ।
ਆ ਜਾਂਦਾ ਸਾਹਮਣੇ।
ਚੱਲ ਕੋਈ ਗੱਲ ਨਹੀਂ। ਚਲੋ ਬਾਬਿਓ, ਤੇ ਆਪਾਂ ਚੱਲਦੇ ਆਂ ਵੀ ਪਿੰਡ ਨੂੰ। ਕਬੂਤਰ ਦਾ ਉੱਲਾ ਲਾਤਾ, ਕਬੂਤਰ ਦੇਖ ਲਿਆ ਵੀ ਕਰਾਂ ਠੀਕ ਆ, ਸੈੱਟ ਹੈ, ਮਤਲਬ ਫਿਰਦਾ ਪਿੰਡ 'ਚ ਹਨਾ ਕੁੱਲ ਮਿਲਾ ਕੇ। ਤੇ ਬਸ ਹੁਣ ਜਾਂਦੇ ਆ ਘਰੇ, ਤੇ ਘਰੇ ਚੱਲ ਕੇ ਕਬੂਤਰ ਡਾਉਣੇ ਆ ਮਾੜੇ ਮੋਟੇ ਜਿਹੜੇ ਡਾਉਣ ਵਾਲੇ, ਤੇ ਬਦਾਮ ਪਾਉਣ ਨੂੰ ਬਦਾਮ ਪਾਉਣਾ ਚੱਲ ਕੇ। ਠੀਕ ਆ ਬਾਬਿਓ, ਹੁਣ ਪਿੰਡ ਜਾ ਕੇ ਵੀਡੀਓ ਲਾਉਂਗਾ ਮੈਂ। ਆ ਗਏ ਘਰੇ ਤੇ ਹੁਣ ਵੇਖੀਏ ਬਈ ਆਪਣੇ ਜਾਨਵਰ ਜਿਹੜੇ ਛੱਡਣ ਵਾਲੇ ਆ। ਲਗਭਗ ਉੱਥੇ ਉਹਲੇ ਲੱਗ ਗਏ ਸੀ ਸੱਤ ਤੋਂ ਪਹਿਲਾਂ ਹੀ ਉਹਲੇ ਲੱਗ ਗਏ ਸੀ ਉੱਥੇ ਤਾਂ, ਤੇ ਹੁਣ ਮੰਨ ਕੇ ਚੱਲ ਅੱਠ ਕੁ ਵੱਜ ਗਏ ਹੋਣਗੇ। ਚਲੋ ਕੋਈ ਚੱਕਰ ਨਹੀਂ, ਦੇ ਕੇ ਪਾਣੀ ਤੇ ਡਾ ਦਿੰਦੇ ਆ ਜਿਹੜੇ ਜਿਹੜੇ ਡਾਉਣ ਵਾਲੇ ਆ। ਇੱਕ ਤਾਂ ਛੱਡੀਏ ਖੱਬੇ ਗੁਲਾਬੀ ਟੂਸੇ ਵਾਲੇ ਵੀ ਆਪਣੀ, ਠੀਕ ਹੈ। ਤੇ ਇਹ ਦੋਵੇਂ ਕਬੂਤਰਾਂ ਨੂੰ ਬਈ ਬਾਰਾਂ ਬਾਰਾਂ ਐਮ ਐਲ ਪਾਣੀ ਦੇ ਦਈਏ, ਠੀਕ ਹੈ। ਬਾਰਾਂ ਪਹਿਲਾਂ ਦੇਤਾ ਤੇ ਬਾਰਾਂ ਹੋਰ ਪਾ ਰੱਖਿਆ ਹੈਗਾ। ਲਓ ਜੀ, ਤੇ ਉਧਰ ਇੱਕ ਛੱਡਦੇ ਰੱਤਾ ਖੱਬੀ ਗੁਲਾਬੀ ਬਗਲ ਵਾਲਾ ਆਪਣਾ, ਠੀਕ ਹੈ। ਤੇ ਦੋਵੇਂ ਕਬੂਤਰਾਂ ਨੂੰ ਬਾਰਾਂ ਬਾਰਾਂ ਐਮ ਐਲ ਪਾਣੀ ਦੇ ਕੇ ਬਹਾਤਾ ਸੀ ਦੋ ਚਾਰ ਮਿੰਟ, ਤੇ ਹੁਣ ਉਹਨਾਂ ਦਾ ਵੀ ਓਲਾ ਮਾਰ ਦਗੇ। ਸਿਆਲ ਖੰਡ ਹਰੀ ਗੁਲਾਬੀ ਬਗਲ ਵਾਲ ਗਏ ਓਲੇ ਤੇ ਤਾਂ ਹੀ ਨਿਕਲਦਾ ਗੋਲੀ ਵਾਂਗੂ ਇਹ। ਲਓ ਜੀ, ਤੇ ਭੂਤ ਦਾ ਵੀ ਮਾਰ ਦਗੇ ਓਲਾ। ਚਲੋ ਉੱਡਿਆ ਤੁਸੀਂ ਗਿਆਰਾਂ ਕੁ ਵਜੇ ਤੱਕ ਉੱਡਿਆ, ਬਹੁਤ ਹੈ। ਗਿਆਰਾਂ ਨਹੀਂ ਯਾਰ, ਅੱਜ ਤਾਂ ਗਰਮੀ ਵਾਲੀ ਹੈ, ਸਾਢੇ ਦਸ ਤੱਕ ਉੱਡਿਆ, ਦਸ ਸਾਢੇ ਦਸ ਬਹੁਤ ਆ ਤੁਹਾਡੇ ਲਈ। ਲਓ ਭਾਈ, ਚੋਬਰ ਵੀ ਆ ਚੁੱਕਿਆ ਹੈ। ਕਹਿੰਦੇ ਹਾਂ ਉਹ ਦੋਵੇਂ ਪਾਣੀ ਵਾਲਾ ਕਬੂਤਰਾਂ, ਦੋ ਸੁੱਕੇ ਛੱਡਿਆ ਪਿਆ, ਦੋ ਪਾਣੀ ਵਾਲੇ, ਤੇ ਚੋਬਰ ਵੀ ਆ ਗਿਆ। ਕੀ ਪੇਪਰ ਦੇਣ ਜਾਣਾ? ਵੀਹ ਨੰਬਰਾਂ ਵਾਲਾ? ਵੀਹਾਂ ਚੋਂ ਕਿੰਨੇ ਲੈ ਕੇ ਆਵਾਂ? ਚਾਲੀ?
ਨਹੀਂ ਨਹੀਂ, ਪਜਾਮਾ।
ਪੰਜਾਹ ਵਾਲਾ? ਪੰਜਾਹਾਂ ਚੋਂ ਕਿੰਨੇ, ਸੌ ਲੈ ਕੇ ਆਵੇਂਗਾ? ਤੇਲ ਹੈਗਾ ਜੀ? ਦੇਖੀ ਕਰੀ ਚੈੱਕ, ਤੈਨੂੰ ਪਹੁੰਚਾ ਦੂੰ।
ਹੈਗਾ, ਬਸ ਠੀਕ ਆ, ਓਕੇ ਆ। ਤੇ ਜਾ ਵੜਾ ਪੇਪਰ ਦੇ ਕੇ ਛੇਤੀ ਛੇਤੀ ਮੁੜਿਆ ਤੇ ਫਿਰ ਬਦਾਮ ਬਦੂਮ ਪਾਉਣੇ ਆਪਾਂ ਮੇਰੇ ਨਾਲ ਪਵਾ ਤੇ ਅੱਜ ਬਾਜੀ ਦਾ ਸਵਾਦ ਲੈਣਾ। ਤੇ ਕਬੂਤਰੀਆਂ ਲਿਆਵਾਂ ਬਈ ਚੱਕ ਕੇ ਮੈਂ, ਮਤਲਬ ਕਬੂਤਰ ਕਬੂਤਰੀਆਂ ਜਿਹਨਾਂ ਨੂੰ ਬਦਾਮ ਵਗੈਰਾ ਪਾਉਣੇ ਆ ਸਾਰਿਆਂ ਨੂੰ ਲਿਆ ਕੇ ਕਰਾਂ ਆਪਣੇ ਪਿੰਜਰਿਆਂ 'ਚ ਸ਼ਿਫਟ ਕਰ ਲਾਂ। ਤੇ ਰੱਤਾ ਬੈਠ ਗਿਆ ਬਈ ਆ ਕੇ ਆਪਣਾ ਖੱਬੀ ਗੁਲਾਬੀ ਬਗਲ ਵਾਲਾ ਦਸ ਵੱਜ ਕੇ ਛੇ ਮਿੰਟਾਂ ਤੇ, ਠੀਕ ਹੈ। ਚੋਬਰ ਲਾਈ ਜਾਂਦਾ, ਮੈਂ ਇੱਧਰ ਬਦਾਮ ਬਦੂਮ ਕੱਟੀ ਜਾਂਦਾ ਕਬੂਤਰਾਂ ਵਾਸਤੇ, ਪਾਲੀਆਂ ਸੀ ਸਾਰੀਆਂ ਇੱਧਰ ਪਿੰਜਰਿਆਂ 'ਚ। ਮੈਨੂੰ ਲੱਗਦਾ ਲੈ ਹੀ ਜਾਂਦਾ ਚੋਬਰ ਨੇ ਰੱਤਾ, ਲੈ ਜਾਂਦਾ ਲੈ ਜਾਂਦਾ ਲੈ ਜਾਂਦਾ। ਇਹਨੂੰ ਹੋ ਪਿੰਜਰੇ ਛੱਡ ਦੇ ਥੱਲੜੇ 'ਚ, ਐਂ ਵੇਖ ਲਈ ਕੋਈ ਦਾਣਾ ਦੂਣਾ ਨਾ ਹੋਵੇ ਥੱਲੇ ਡਿੱਗਿਆ ਪਿਆ, ਦਾਣੇ ਦੂਣੇ ਕੋਈ ਬਦਾਮ। ਤੇ ਰੱਖੀ ਬਦਾਮ ਇਹਨਾਂ ਨੂੰ। ਪਹਿਲਾਂ ਤਾਂ ਆਪਣੀ ਗੁਲਾਬੀ ਕੱਛ ਕਾਂਤ ਵਾਲੀ ਨੂੰ, ਇੱਕ ਮਿੰਟ, ਆਇਆ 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 ਪੁੱਤ। ਉਦੋਂ ਬਾਅਦ ਆਪਣੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਭੁੱਖੜ, ਆਇਆ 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 ਖੰਡ। ਹਾਂ, ਉਦੋਂ ਬਾਅਦ ਆਪਣੀ ਝਾਲਰ ਬਗਲ ਟੌਰੀ ਵਾਲੀ ਵੀ ਭੁੱਖੜ ਹੈ, ਆਇਆ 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 ਖੰਡ। ਲਓ ਜੀ, ਤੇ ਜਿਹੜਾ ਕਬੂਤਰਾਂ ਦਾ ਰਹਿ ਗਈਆਂ ਸੀ ਬਈ ਉਹਨਾਂ ਨੂੰ ਵੀ ਬਦਾਮ ਰੱਖ ਦਗੇ ਆਪਣੀਆਂ ਨੂੰ। ਇੱਕ ਤਾਂ ਆਹ ਇਹਨੇ ਛੱਡਤਾ ਸਿੱਧਾ ਕਿ ਬਦਾਮ ਇੱਕ ਇੱਕ। ਆਇਆ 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 ਪੁੱਤ, ਆਇਆ ਆਇਆ। ਉਦੋਂ ਬਾਅਦ ਰੱਖਦੀ ਆਪਾਂ ਆਪਣੀ ਟੂਸੇ ਡੰਡੇ ਵਾਲੀ ਨੂੰ, ਆਇਆ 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 ਖੰਡ, ਕੱਲ ਨੂੰ ਸਾਂਭਣਾ ਇਹਨੂੰ ਬਈ। ਤੇ ਉਦੋਂ ਬਾਅਦ ਉੱਤੇ ਰੱਖਦੀ ਆਪਾਂ, ਆਇਆ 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 ਪੁੱਤ, ਕੱਲਾ ਗੁਲਾਬੀ ਟੂਸਾ। ਉਦੋਂ ਬਾਅਦ ਰੱਖਦੇ ਗੁਲਾਬੀ ਟੂਸਾ ਡੰਡਾ, ਆਇਆ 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 ਖੰਡ। ਚੱਲ ਬੀਬੀ ਪਾਣੀ ਪੀ ਕੇ ਆਪਣਾ ਬਾਹਰ ਚੱਲ ਕਰਾਂ, ਹੁਣ ਕਬੂਤਰ ਤੰਗ ਹੋਈ ਜਾਂਦੇ ਆ। ਲਓ ਜੀ, ਤੇ ਦੋ ਕਬੂਤਰੀਆਂ ਹੋਰ ਬੈਠ ਗਈਆਂ ਬਈ, ਇੱਕ ਤਾਂ ਸੁੱਕੀ ਬਹਿ ਗਈ ਆ ਕੇ ਤੇ ਇੱਕ ਪਾਣੀ ਵਾਲੀ ਬਹਿ ਗਈ ਹਨਾ। ਇੱਕ ਗੱਲ ਹੋਰ ਦੇਖੋ, ਸੁੱਕੀ ਕਬੂਤਰੀ ਮੂੰਹ ਮੀਚ ਕੇ ਬੈਠੀ ਹੈ, ਪਾਣੀ ਵਾਲੀ ਕਬੂਤਰੀ ਐਡਾ ਮੂੰਹ ਟੱਡੀ ਪਈ ਹੈ। ਚੱਕਰ ਕੀ ਆ ਬਈ, ਗਰਮੀ ਹੈ ਇਹਦੇ ਅੰਦਰ ਹਨਾ, ਤਾਂ ਹੀ ਕਬੂਤਰੀ ਵੱਧਦੀ ਨਹੀਂ, ਪਾਣੀ ਦੇ ਟਾਈਮ ਨਾਲ ਹੀ ਬਹਿ ਜਾਂਦੀ ਹੈ। ਤੇ ਇੱਕ ਭੂਤ ਰਹਿ ਗਈ ਬਈ ਹਨਾ, ਤੇ ਇਹ ਬਹਿ ਗਈਆਂ ਦਸ ਵੱਜ ਕੇ ਸੰਤਾਲੀ ਅਠਤਾਲੀ ਮਿੰਟਾਂ ਤੇ। ਤੇ ਕਬੂਤਰੀਆਂ ਨੂੰ ਪਾ ਤੇ ਸਾਰਿਆਂ ਨੂੰ ਬਦਾਮ ਛੱਡਤੀਆਂ ਆਪਾਂ ਖੁੱਡੇ 'ਚ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਵੀ ਰੱਖੇ ਬਦਾਮ, ਹਰੇ ਟੂਸੇ ਟੌਰੀ ਵਾਲ ਨੂੰ, ਆਇਆ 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 ਪੁੱਤ। ਫਿਰ ਗੁਲਾਬੀ ਢਿੱਡ ਹਰੀ ਕਾਂਤ, ਆਇਆ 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 ਪੁੱਤ, ਖਾਲਾ ਸ਼ੇਰਾ। ਤੇ ਕਬੂਤਰਾਂ ਨੂੰ ਦਾਣੇ ਪਾਇਆ ਬਈ ਮੈਂ ਜਾ ਕੇ ਟਾਈਮ ਨਾਲ ਹੀ। ਤੇ ਇੱਧਰ ਕਬੂਤਰਾਂ ਵਾਲੇ ਪਾਸੇ ਦਾਣੇ ਰੱਖ ਦਈਏ। ਆਇਓ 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 ਪੁੱਤ। ਓਹੋ, ਇੱਕ ਕਬੂਤਰੀ ਗਲਤ ਛੱਡ ਗਿਆ ਖੁੱਡੇ 'ਚ ਬਈ, ਮੈਂ ਭੁੱਲ ਗਿਆ ਟੂਸੇ ਡੰਡੇ ਵਾਲੀ ਸਾਂਭਣ ਵਾਲੀ ਕਬੂਤਰੀ ਹਨਾ, ਉਹ ਚੱਕ ਲਾ ਮੈਂ। ਇੱਧਰ ਗੁਲਾਬੀ ਫੂੰਜੇ ਵਾਲੇ ਨੂੰ ਵੀ ਰੱਖੀਏ ਬਦਾਮ, ਆਇਆ ਪੁੱਤ ਓਏ ਖਾਲਾ। ਤੇ ਹਰੇ ਟੂਸੇ ਵਾਲੇ ਨੂੰ ਆਇਆ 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 ਆਇਆ। ਤੇ ਭੂਤ ਵੀ ਆ ਕੇ ਬਹਿ ਗਈ ਬਈ ਆਪਣੀ ਸਹੀ ਗਿਆਰਾਂ ਵਜੇ, ਠੀਕ ਹੈ। ਤਿੰਨੇ ਕਬੂਤਰ ਆ ਗਿਆ, ਓਕੇ ਰਿਪੋਰਟ ਹੋ ਗਈ। ਉਹ ਉਤਲੀ ਛਤਰੀ ਤੇ ਬੈਠੀ ਹੈ ਪਰਲੇ ਪਾਸੇ। ਹਾਂਜੀ ਬਾਬਿਓ, ਤੇ ਟਾਈਮ ਹੋ ਚੁੱਕਿਆ ਬਈ ਲਗਭਗ ਸਾਢੇ ਗਿਆਰਾਂ ਤੇ ਬਾਜੀ ਦੀ ਅਪਡੇਟ ਹੈ। ਬਾਜੀ ਤੇ ਕਬੂਤਰ ਬੈਠ ਗਏ ਭਾਈ ਸਾਹਿਬ, ਲਗਭਗ ਪੈਂਤੀ ਚਾਲੀ ਕਬੂਤਰ ਬਹਿ ਗਏ, ਪੈਂਤੀ ਤੀਹ ਪੈਂਤੀ ਕਬੂਤਰ ਬਹਿ ਗਏ ਗਿਆਰਾਂ ਸਾਢੇ ਗਿਆਰਾਂ ਵਜੇ ਨੂੰ। ਤਾਂ ਹੀ ਆਪਾਂ ਪਾਣੀ ਘੱਟ ਦਿੱਤਾ ਸੀ ਤੁਹਾਡੇ ਕਬੂਤਰ ਨੂੰ, ਸਿਰਫ ਅੜਤਾਲੀ ਕੈਮਲ ਪਾਣੀ ਦਿੱਤਾ। ਦਮਣੀ ਕਹਿੰਦਾ ਸੱਠ ਦੇ ਦੇ, ਮੈਂ ਕਿਹਾ ਨਾ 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 ਨਾ, ਅਸਲ ਮੈਂ ਤਾਂ ਚਾਲੀ ਕੀ ਦੇਵੇ, ਜਿੱਦਣ ਗਰਮੀ ਵੱਧਦਾ ਉਹਨਾਂ ਪਾਣੀ ਘਟਾਉਂਦਾ ਜਾਵੇ, ਜਿੰਨੀ ਠੰਡਾ ਪਾਣੀ ਵਧਾ ਦੇ ਕਬੂਤਰ ਦਾ। ਕਰਤੀ ਭੂਤ ਵੀ ਅੰਦਰ, ਆਪਾਂ ਚੱਲ ਗਏ ਬਾਈ ਤੇ ਉੱਥੇ ਕਬੂਤਰ ਨਹੀਂ ਦੀਂਦਾ, ਉਹ ਕਹਿੰਦੇ ਉੱਚਾ ਚੜਿਆ ਸੀ ਅੱਧਾ ਘੰਟਾ ਪਹਿਲਾਂ।
ਤੇ ਆਪਣਾ ਕਬੂਤਰ ਬਾਕੀ ਉੱਡਦੇ ਉੱਤੇ ਤੁਹਾਨੂੰ ਪਤਾ ਘਰੇ ਵੀ ਹੈ ਨਾ, ਤੇ ਕਹਿੰਦੇ ਉੱਚਾ ਚੜਿਆ ਸੀਗਾ, ਬਾਕੀ ਭੱਜ ਵੀ ਸਕਦਾ, ਕੋਈ ਯਾਰ ਚੱਕਰ ਵਾਲੀ ਗੱਲ ਨਹੀਂ ਹਨਾ, ਤੁਹਾਨੂੰ ਪਤਾ ਹਰ ਕੇ ਜਾਣਾ ਹੁੰਦਾ, ਪਤਾ ਸਿੱਧਾ ਹੀ ਹਿਸਾਬ ਹੈ। ਤੇ ਚਲੋ ਮੈਂ ਕਿਹਾ ਵੀ ਇਹਨਾਂ ਨੂੰ ਪਾਣੀ ਪੂਣੀ ਪਿਆ ਕੇ ਡਕਾ ਕੇ ਚੱਲ ਪੜਾਂਗੇ, ਜਦੋਂ ਨੂੰ ਖਿੱਚ ਜਾਣਗੇ ਉਦੋਂ ਤਾਂ ਮੋੜੀ ਜਾਵਾਂਗੇ। ਕੀ ਹੋਈ ਜਾਂਦਾ ਵੀ ਕਬੂਤਰੀ ਨੂੰ ਹੈ, ਇਹਨੂੰ ਕੀ ਹੋਈ ਜਾਂਦਾ?
ਉਹਦੇ ਜਿਹੜੀ ਦੂਜੀ ਕਾਲ ਕਾਲ ਪਤਾ ਨਹੀਂ ਕਿਹੜੀ ਉਹ ਵੀ ਐ ਕਰਦੀ ਸੀਗੀ, ਪਤਾ ਨਹੀਂ ਕਿਹੜੀ ਸੀ, ਐ ਐ ਕਰੀ ਜਾਂਦੀ ਸੀ।
ਏਡੀ ਦੇਖੀ ਲੈ, ਜ਼ੋਰ ਲੱਗ ਗਿਆ। ਕਿਹੜੀ? ਅੱਛਾ ਟੇਢੀ ਜੀ ਦੇਖੋ ਲੈ ਕਿਵੇਂ ਐਂ। ਚਲੋ ਬਾਬਿਓ ਇਹਨਾਂ ਨੂੰ ਪਾਣੀ ਪੂਣੀ ਨਾਲ ਡਕਾ ਕੇ ਕਬੂਤਰਾਂ ਨੂੰ, ਠੀਕ ਹੈ, ਪਾਣੀ ਥੋੜਾ ਖਿੱਚਣਗੇ ਲੇਟ ਉੱਤੇ ਕਬੂਤਰ ਨਹੀਂ ਸ਼ੋਅ ਹੋਇਆ ਆਪਣਾ, ਤੇ ਆਪਾਂ ਕਰਾਂ ਉੱਥੇ ਚੱਲਦੇ ਆਂ ਬਾਜੀ ਵਾਲੇ ਪਿੰਡ। ਚੱਲ ਚੋਬਰਾ ਚੱਲੀਏ ਬਾਜੀ ਵਾਲੇ ਪਿੰਡ। ਚਲੋ ਭਾਈ ਰੈਡੀ ਆ ਜਾਣ ਨੂੰ, ਜਿੰਦੇ ਕੁੰਡੇ ਲਾ ਕੇ ਕਬੂਤਰਾਂ ਨੂੰ ਪਾਣੀ ਪੂਣੀ ਗਏ ਪਿਆ।
ਵਾਹਿਗੁਰੂ।
ਤੇ ਚੱਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਬਾਬਿਓ ਗਰਮੀ ਆ ਅੱਜ, ਗਰਮੀ ਬਈ ਤੇ ਜਾਣਾ ਘਰੇ ਮੁੜ ਕੇ ਨਹਾ ਕੇ ਤੁਰੇ ਸੀ, ਇੰਨੀ ਵਾਰ ਨਹੀਂ ਆਈ, ਮੁੜ ਕੇ ਸੌਂ ਗਏ। ਤੇ ਟਾਈਮ ਹੋਇਆ ਹੋਣਾ ਸਿਰਫ ਹੀ ਹਜੇ ਬਈ ਵੱਜੇ ਹਜੇ ਬਾਰਾਂ ਵਜੇ ਤੇ ਇਕਤਾਲੀ ਬਿਆਲੀ degree ਟੈਂਪਰੇਚਰ ਹੋ ਗਿਆ। ਯਾਰ ਫੁੱਲ ਗਰਮ ਦੇਗਾ ਬਈ ਅੱਜ ਯਾਰ। ਸਾਡੇ ਤਾਂ ਬਾਕੀ ਇੱਧਰ ਗਰਮੀ ਪੈਂਦੀ ਬਾਹਲੀ ਨਹੀਂ ਜਾਇਜ਼ ਹੈ, ਭਾਵੇਂ ਸਾਰਾ ਕੁਝ ਮੱਚੀ ਜਾਂਦਾ ਹੱਥ ਪੈਰ ਹੈ।
ਕਿ ਸੁੱਕੇ ਨਹੀਂ ਗਏ, ਤਪ ਗਏ।
ਹੋਰ ਪਹੁੰਚ ਗਿਆ ਬਈ ਬਾਜੀ ਵਾਲੇ ਪਿੰਡ ਤੇ ਲਗਭਗ ਬਈ ਚਾਲੀ ਕਬੂਤਰ ਬੈਠ ਗਏ ਹੋਣਗੇ ਤੋਂ ਪਹਿਲਾਂ ਪਹਿਲਾਂ। ਹਜੇ ਟਾਈਮ ਕੁਛ ਨਹੀਂ ਹੋਇਆ, ਟਾਈਮ ਬਾਰਾਂ ਬਾਰਾਂ ਇੱਕੀ ਵੱਜਿਆ ਤੇ ਕਬੂਤਰ ਕਾਫੀ ਬੈਠ ਗਏ ਮੈਨੂੰ ਲੱਗਦਾ। ਹਾਂਜੀ ਬਾਬਿਓ, ਤੇ ਉਹ ਦੇਖੋ ਬਈ ਕੀ ਹਾਲ ਆ ਕਬੂਤਰਾਂ ਦੇ, ਹਾਲ ਵੇਖੋ ਤੁਸੀਂ, ਬਾਕੀ ਗੱਲਾਂ ਬਾਅਦ ਚ ਯਾਰ।
ਹਾਂ, ਉਹ ਨਹੀਂ, ਫੋਨ ਕੱਟ ਕਰਾਂ, ਫੋਨ ਕੱਟ ਕਰਾਂ, ਫੇਰ ਲਾਉਣਾ।
ਦੋ ਆਹ ਦੇਖੋ, ਆਹ ਦੇਖੋ ਅੱਗੇ ਉਹ ਹੈ ਨਾ, ਉਹ ਦੇਖੋ ਕਿਵੇਂ ਲੜਦੇ ਫਿਰਦੇ ਸਾਰੇ। ਉਹ ਟੈਂਕੀ ਤਾਂ ਭਰੀ ਪਈ ਆ ਬਈ, ਟੈਂਕੀ ਤੇ ਤਾਂ ਬਈ ਲੈਣਾ ਲੱਗਾ ਪਊਗਾ ਕਬੂਤਰ। ਤੁਸੀਂ ਐਂ ਵੇਖ ਲਓ ਵੀ ਕਬੂਤਰ ਚਾਲੀ ਪੰਜਾਹ ਕਬੂਤਰ ਬੈਠ ਗਏ ਬਾਬੇ ਇੱਥੇ, ਤੇ ਕਬੂਤਰ ਸਾਰੇ ਹੀ ਮੇਰੇ ਹਿਸਾਬ ਨਾਲ ਮਸਾਂ ਕੋਈ ਪੱਚੀ ਤੀਹ ਕਬੂਤਰ ਸਹੀ ਹੈ।
ਮਸਾਂ ਹੀ ਆ ਬਸ।
ਇੱਕ ਵਜੇ ਨੂੰ ਪੱਚੀ ਤੀਹ ਕਬੂਤਰ ਸਹੀ ਆ ਬਾਬਿਓ। ਤੇ ਆਪਣੇ ਨਾਲ ਕਿਰਾਂ ਦਾ ਟਾਈਮ ਚ ਕਰਤਾ, ਕਹਿੰਦੇ ਟਾਈਮ ਮਤਲਬ ਹਨਾ ਬਾਅਦ ਚ ਕਹਿੰਦੇ ਆਪਣਾ ਕਬੂਤਰ ਕਲੀਅਰ ਆ। ਮਨਪ੍ਰੀਤ ਮਾਨਾ ਇਹਦੇ ਢਿੱਡ ਤੇ ਰੰਗ ਲੱਗਿਆ, ਉਹ ਹੋਰ ਫਿਰ ਟਾਈਮ ਲਾਇਆ ਗਿਆ। ਕਿਰਾਂ ਟਾਈਮ ਲਾਉਂਦੇ ਸੀ, ਮੁੜ ਕੇ ਪਤਾ ਨਹੀਂ ਦਿਸ ਦੁਸ ਗਿਆ ਉਹਨਾਂ ਨੂੰ।
ਜੇ ਉਹਨਾਂ ਨੇ
ਮੈਂ ਤਾਂ ਐਂ ਹੀ ਹੋਣੇ ਆ ਬਈ ਹਨਾ, ਐਵੇਂ ਕਹਿ ਦਿਆਂ, ਮੈਂ ਤਾਂ ਨਹੀਂ ਦੇਖਿਆ ਜੀ, ਐਵੇਂ ਕਹਿੰਦੇ ਆ ਕੇ ਕਬੂਤਰ ਇੱਥੇ ਫਿਰਦਾ ਕਿ ਨਹੀਂ। ਲਓ ਭਾਈ ਚੀਕ ਨਿਕਲੀ ਪਈ ਆ ਕਹਿੰਦੇ ਕਬੂਤਰਾਂ ਦੀ, ਠੀਕ ਆ। ਉਹ ਦੇਖੋ ਸਾਹਮਣੇ ਆ ਕਿਵੇਂ ਡਿੱਗੇ ਨੇ ਟੈਂਕੀ ਤੇ, ਉਹਦਾ ਢੇਰ ਲੱਗੇ ਪਏ ਆ। ਉਹ ਦੇਖੋ ਹੁਣੇ ਆ ਕੇ ਬਟਾ ਕਬੂਤਰ, ਕਾਲਾ ਢਿੱਡ ਗੁਲਾਬੀ ਬਗਲਾਂ, ਠੀਕ ਆ ਕਿ ਨਹੀਂ? ਤਾਂ ਵੇਖੋ ਲੈਣਾ ਵੇਖੋ ਕਿਵੇਂ ਲੱਗਾ ਪੰਗਾ। ਇੰਨੀ ਕਿ ਜ਼ਿਆਦਾ ਗਰਮੀ ਹੈ ਨਾ ਬਾਬੂ, ਤੇ ਟਾਈਮ ਹਜੇ ਕੁਝ ਵੀ ਨਹੀਂ ਹੋਇਆ, ਇੱਕ ਵੱਜ ਕੇ ਦਸ ਮਿੰਟ ਹੋਇਆ, ਪੜਾਕੇ ਹੀ ਪਈ ਜਾਂਦੇ ਕਬੂਤਰਾਂ, ਠਾਹ ਠਾਹ ਡਿੱਗੇ ਜਾਂਦੇ ਡਲਿਆਂ ਵਾਂਗੂ ਭੈਣ ਦੇ ਲਕੜੇ ਦੇ।
ਅੱਗ ਵਰੀ
ਹੈਂ ਕਿੱਧਰ ਆ ਉਹ?
ਇਧਰ ਕੀ
ਬਾਈ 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 ਵੇਖੋ ਡਿੱਗਦੇ ਆਉਂਦੇ ਕਬੂਤਰ ਇੱਧਰ। ਓ ਮਾਈ ਗੋਡ, ਓ ਮਾਈ ਗੋਡ ਬਾਬੂ, ਸੀ ਕਰੋ ਸੀ ਕਰੋ ਕਬੂਤਰ, ਵੇਖੋ ਵੇਖੋ ਵੇਖੋ।
ਆ ਲੰਡੀ ਤੇ ਬਹਿ ਕੇ ਉੱਡੀ ਆ ਤੇ ਕੱਟੀ ਆ।
ਲੰਡੀ ਬਾਈ ਕੁੜੀ ਹੈ, ਚੱਲ ਕੋਈ ਚੱਕਰ ਵਾਲੀ ਗੱਲ ਨਹੀਂ। ਵੇਖੋ ਪੜਾਕੇ ਪੈਂਦੇ, ਇਹ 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 ਪੂਰਾ ਨਜ਼ਾਰਾ ਆਉਂਦਾ ਜੀ।
ਦੂਣਾ ਕਿੰਨਾ
ਆਪਾਂ ਵੀ ਐਂ ਦੇਖ ਦੇਖਾਂਗੇ ਜੀ, ਕਰਦੇ ਯੋ ਯੋ ਕਰਦੇ।
ਉਹ ਵਿੱਚ ਹੀ ਵੜ ਕੇ ਟੇਕੀ ਦੇ ਕੰਡ ਜਿਹਾ।
ਕੰਡ ਵਾਲਾ ਕੋਈ ਨਾ, ਕਿੱਧਰ ਗਿਆ?
ਹਾਂ, ਕੰਡ।
ਆ ਗਿਆ ਆ ਗਿਆ ਆ ਗਿਆ, ਇੱਕ ਹੋਰ ਆ ਗਿਆ। ਏ ਮੁੜ ਗਿਆ ਮੁੜ ਗਿਆ ਮੁੜ ਗਿਆ।
ਆ ਗਿਆ ਮੇਰੇ ਵੀਰੋ, ਗੁਲਾਬੀ ਟੂਸੇ ਗੁਲਾਬੀ।
ਕੋਈ ਨਾ, ਦੇਣਾ ਕੀ ਬਣਦਾ, ਆਪਣਾ ਸ਼ੇਰ ਨਹੀਂ ਦਿਸਿਆ ਬਈ।
ਇਹ ਉਹ ਭੂਤ ਗਿਆ, ਇੱਕ ਵੜ ਗਿਆ, ਇੱਕ ਉਹ ਵੜ ਗਿਆ, ਕਾਲਾ ਜਿਹਾ ਵੜ ਗਿਆ ਚਾ ਕੇ, ਸਿੱਧਾ ਹੀ ਵੜ ਗਿਆ ਕਿ ਭੂਤ।
ਕਿਹੜਾ ਹੋਰ ਆ ਗਿਆ ਉਹ ਕਾਲਾ ਆ। ਇਹ ਹੋ ਵੜ ਗਿਆ ਵੀ ਸਾਹਮਣੇ, ਇਹ ਥੱਲੇ ਡਿੱਗ ਪਿਆ ਕਬੂਤਰ, ਗਲੀ 'ਚ ਡਿੱਗ ਪਿਆ।
ਲਾ ਗਿਆ ਓਏ ਚੱਕ ਕੇ। ਓਏ ਚੱਕ
ਖੜੇ ਆ ਬੰਦੇ,
ਉਹ ਫੜ ਲੈ, ਫੜ ਲੈ ਉਹਨਾਂ ਨੂੰ।
ਬਸ ਸਹੀ ਆ, ਜੇ ਸਹੀ ਬੰਦੇ ਖੜਿਆ ਥੱਲੇ ਕੋਈ ਚੱਕਰ ਵਾਲੀ ਗੱਲ ਨਹੀਂ।
ਵੇਖੋ ਬਈ ਕਿਵੇਂ ਡੇਗਦੇ ਕਬੂਤਰ ਡਲਿਆਂ ਨੂੰ ਆ ਕੇ। ਆਪਣਾ ਕਬੂਤਰ ਬਾਬੇ ਸੀ ਨਹੀਂ ਹੋ ਰਿਹਾ, ਆਪਣਾ ਕਬੂਤਰ ਦਿਖਿਆ ਨਹੀਂ। ਤੁਹਾਨੂੰ ਸਹੀ ਦੱਸਾਂ ਤਾਂ ਨਾ, ਆਪਣਾ ਕਬੂਤਰ ਤੇ ਕੇਰਾਂ ਤਾਂ ਇੱਕ ਵਾਰੀ ਟਿਕ ਕਰਤਾ ਸੀ ਉਹਨਾਂ ਨੇ ਕਬੂਤਰ, ਤੇ ਉਦੋਂ ਬਾਅਦ ਦਿਖਿਆ ਨਹੀਂ ਕਬੂਤਰ ਆਪਣਾ।
ਉਹ ਕਾਕਾ ਕਬੂਤਰ ਪੈ ਗਿਆ। ਕੱਟਿਆ ਗਿਆ ਤਾਂ ਕੱਟਿਆ ਗਿਆ।
ਇਹ ਕੱਟਿਆ ਕਬੂਤਰ ਬਾਬੇ। ਦੇਖੋ ਕੀ ਸੀਨ ਚੱਲ ਰਿਹਾ ਹੈ ਬਈ। ਕਬੂਤਰ ਬੈਠਾ ਨਹੀਂ ਕੋਈ ਵੀ ਹਜੇ ਇਹਨਾਂ ਚੋਂ, ਬਹਿੰਦੇ ਬਹਿੰਦੇ ਟੱਪ ਗਏ ਦੋ ਤਿੰਨ ਕਬੂਤਰ।
ਬੈਠਣੇ ਕੇ ਬੈਠਣੇ ਕੇ ਬੈਠਣੇ, ਮੈਂ ਵੀ ਵਲੌਗ ਤਿਆਰ ਕਰਦਾ ਇਧਰ, ਮੈਂ ਵੀ ਵਲੌਗ ਤਿਆਰ।
ਵੇਖੋ ਵੇਖੋ ਵੇਖੋ, ਟੈਂਕੀ ਦੇ ਪੜਾਕੇ ਪਈ ਜਾਂਦੇ ਅਜੇ ਤੱਕ, ਕਮਾਲ ਹੀ ਹੋਈ ਜਾਂਦੀ ਹੈ ਬਾਬੇ ਯਾਰ।
ਇੱਥੇ ਬਾਹਰ ਡਿੱਗੇ ਤੜਕੇ ਦੇ ਵਿੱਚ ਨਹੀਂ।
ਆ ਦੇਖੋ, ਇੱਕ ਆਹ ਆ ਗਿਆ ਕਬੂਤਰ। ਸੋ ਮੈਨੀ ਪਿਜਨਸ ਬਾਬੇ। ਟੈਂਕੀ ਤੇ ਢੜਾਂ ਧੜਾਂ ਹੋ ਰਹੀ ਹੈ।
ਤੁਹਾਨੂੰ ਨਹੀਂ ਦਿਸੇ।
ਰਾਜੂ ਰੋਂਦੂ ਵਾਲਾ, ਗੁਰਪ੍ਰੀਤ ਸਿੱਖ ਵਾਲਾ, ਕਾਲਾ ਕਿਲਿਆਂ ਦੀ, ਗੁਰਜੀਤ ਅਵਲਖਰਾਣਾ, ਗੁਰਲਾਲ ਲਾਲ ਬਾਈ, ਹਰਦੀਪ ਲੋਹਗੜ੍ਹ, ਕਾਕਾ ਮਹਿਣਾ, ਭੂਰਾ ਸ਼ੇਰਾਂ ਵਾਲੀ, ਅਰਸ਼ ਰਾਮਸਰਾ, ਸ਼ਹਿਬਾਜ਼ ਭਗਤਪੁਰਾ, ਅਮਰੂ ਚੰਨੂ, ਕਾਕਾ ਰੋੜਾਂ ਵਾਲੀ, ਬਲਕਰਨ ਭੁੱਲਰ ਵਾਲੀ, ਗੋਰੀ ਜੋਧਪੁਰ, ਪ੍ਰਿੰਸ ਕੁੱਬਣ, ਨਰੇਸ਼ ਕੁਮਾਰ,
ਰਾਜੂ ਰੁਲਦੂ ਵਾਲਾ, ਗੁਰਪ੍ਰੀਤ ਸਿੱਖ ਵਾਲਾ, ਕਾਲਾ ਕਿੱਲਿਆਂ ਵਾਲੀ, ਗੁਰਜੀਤ ਔਲਖਰਾਣਾ, ਗਰਲਾਲ ਲਾਲ ਬਾਈ, ਹਰਦੀਪ ਲੋਹਗੜ੍ਹ, ਕਾਕਾ ਮਹਿਣਾ, ਭੂਰਾ ਸ਼ੇਰਾਂ ਵਾਲੀ, ਅਰਸ਼ ਰਾਮਸਰਾ, ਸਾਹਿਬਾਜ ਭਗਤਪੁਰਾ, ਅਮਰੂ ਚੰਨੂ, ਕਾਕਾ ਰੋੜਾਂ ਵਾਲੀ, ਬਲਕਰਨ ਭੁੱਲਰ ਵਾਲੀ, ਗੋਰੀ ਜੋਧਪੁਰ, ਪ੍ਰਿੰਸ ਕੁੱਬਣ, ਨਰੇਸ਼ ਕਲਾਰ,
ਹੁਣ ਆਊਗਾ ਆਪਣਾ।
ਹਰਪਾਲ ਢਾਬਾ, ਫਤਿਹ ਢਾਬਾ, ਬੱਬੂ ਪਿਪਲੀ, ਸੰਦੀਪ ਖੁੱਡੀਆਂ, ਖਾਨ ਅਰਨੀ ਵਾਲਾ, ਜਸਕੀਰਤ ਬੁਰਜਾਂ, ਮਨਪ੍ਰੀਤ ਮਾਨਾ,
ਹਰਪਾਲ ਢਾਬਾ, ਫਤਿਹ ਢਾਬਾ, ਬੱਬੂ ਪਿਪਲੀ, ਸੰਦੀਪ ਖੁੱਡੀਆਂ, ਖਾਨ ਅਰਨੀ ਵਾਲਾ, ਜਸਕੀਰਤ ਬੁਰਜਾਂ, ਮਨਪ੍ਰੀਤ ਮਾਨਾ,
ਊ
ਸੰਦੀਪ ਮਾਨਾ, ਸੁੱਖਾ ਜੀਤ ਨਗਰ, ਸੱਤੀ ਡਾਕਟਰ।
ਸੰਦੀਪ ਮਾਨਾ, ਸੁੱਖਾ ਜੀਤ ਨਗਰ, ਸੱਤੀ ਡਾਕਟਰ ਮਲੋਟ ਨਾ, ਸੱਤੀ ਡਾਕਟਰ, ਸੱਤੀ ਡਾਕਟਰ ਮਲੋਟ।
ਪੱਚੀ ਤੋਂ ਟਾਈਮ ਆ ਬਾਈ।
ਇਹ ਕਬੂਤਰ ਸਾਨੂੰ ਨਹੀਂ ਦਿਸੇ।
ਲੱਗ ਗਿਆ ਦੋਵਾਂ ਦੇ ਟਾਈਮ ਆਪਣੇ ਤੇ। ਹਾਂ, ਮੁਸ਼ਕਲ ਹੀ ਮੋੜਨਾ ਹੁਣ ਕਬੂਤਰ।
ਬਾਈ ਬਣ ਕੇ ਸਾਨੂੰ ਪੰਜ ਮਿੰਟ ਦਿੱਤੇ ਜੀ ਇਹਨਾਂ ਨੂੰ।
ਵਾਹਵਾ ਤੇ ਲੱਗ ਗਿਆ, ਵੀਹ ਪੱਚੀ ਤੇ ਲੱਗਾ, ਵੀਹ ਪੱਚੀ ਕਬੂਤਰਾਂ ਦਾ ਟਾਈਮ ਹੈ।
ਬਾਲ ਇੱਕ ਮਿੰਟ ਦੀ ਰਿਕਾਰਡਿੰਗ ਸੀ ਯਾਰ। ਕੀ ਵਰ ਜੂਆ।
ਹਾਂਜੀ ਬਾਬਿਓ, ਤੇ ਕਬੂਤਰ ਕੱਟੇ ਗਏ ਬਈ ਆਪਣੇ ਪਿੰਡ ਵਾਲੇ, ਦੋਵੇਂ ਕਬੂਤਰ ਹੀ ਕੱਟੇ ਗਏ ਮਾਨਾਂ ਵਾਲਿਆਂ ਦੇ ਸਾਡੇ, ਮਤਲਬ ਠੀਕ ਹੈ ਕਿ ਨਹੀਂ? ਗੱਲ ਮੁੱਕੀ ਰਾਂਦ ਗਈ। ਇੱਕ ਪੱਚੀ ਤੋਂ ਇੱਕ ਪਚਵੰਜਾ ਤੱਕ ਦਾ ਟਾਈਮ ਲੱਗਿਆ ਸੀ ਬਈ, ਤੇ ਆਪਣਾ ਕਬੂਤਰ ਨਹੀਂ ਉਤਰਿਆ। ਪਹਿਲਾਂ ਤਾਂ ਉਹਨੇ ਆਪੇ ਟਿੱਕ ਕਰ ਲਿਆ ਸੀਗਾ ਬਾਰਾਂ ਕੁ ਵਜੇ ਤੱਕ, ਕਹਿੰਦੇ ਫਿਰਦਾ। ਉਦੋਂ ਬਾਅਦ ਬਈ ਮੰਨ ਕੇ ਤੁਹਾਨੂੰ ਪਤਾ ਨੀਵੇਂ ਹੀ ਨੁੜਦਾ ਨਾ ਕਬੂਤਰ, ਪਿੰਡ ਵਾਲਾ ਛੋਟਾ ਸੀ ਬਈ, ਤੇ ਕਬੂਤਰ ਨਿਕਲ ਗਿਆ। ਤੇ ਹੁਣ ਆਸੇ ਪਾਸੇ ਦੇ ਇੱਕ ਦੋ ਪਿੰਡ ਵੇਖ ਲੈਨੇ ਆ, ਕਬੂਤਰ ਭਾਲ ਲੈਨੇ ਆ ਇੱਥੇ ਆਇਆ ਤਾਂ, ਤੇ ਨਹੀਂ ਤਾਂ ਫਿਰ ਬਸ ਚੱਲਦੇ ਆ।
ਕੀ ਕਰੂ ਮੇਰਾ ਐਡਾ ਪਾਰਟੀ ਆ ਪਾਰਟੀ ਪਾਰਟੀ।
ਲਓ ਜੀ ਠੰਡਾ, ਆ ਜਾਓ ਆ ਜਾਓ ਮੁੰਡਿਓ, ਜਿੱਤ ਗਏ, ਪੀਓ ਠੰਡਾ। ਹੌਲੀ ਹੌਲੀ ਆ ਵੜੇ, ਕੋਈ ਚੱਕਰ ਨਹੀਂ ਬਾਬੇ, ਜਿੱਤ ਹੋਵੇ ਹਾਰ ਹੋਵੇ, don't worry. ਠੰਡਾ ਤੱਤਾ ਪੀਣਾ ਸੀ, ਚਿੱਲ ਕਰਨਾ ਹੁੰਦਾ। ਪਰ ਇੱਕ ਦੁੱਖ ਹੈ ਵੀ ਕਬੂਤਰ ਨਹੀਂ ਥਿਆਏ ਸਾਡੇ ਹਨਾ, ਤੇ ਉਹ ਗੱਲ ਦਾ ਮਾੜਾ ਜਿਹਾ ਹੈਗਾ ਹੈ। ਵੱਡੀ ਉਮੀਦ ਦਾ ਕਬੂਤਰ ਡਿੱਗ ਪਏ ਹੋਣਗੇ ਜਿੱਥੇ ਵੀ ਗਏ ਹੋਣਗੇ, ਗਰਮੀ ਬਹੁਤ ਹੈ।
ਲੈ ਬਈ ਕੱਲ ਵਾਲੀ ਬਾਜੀ ਦੀ ਪਾਰਟੀ
ਇੱਥੇ ਬਾਜੀ ਹੋ ਗਈ, ਇੱਥੇ ਵੀ ਬਾਜੀ ਹੋ ਗਈ ਸੱਚ। ਠੀਕ ਆ ਬਈ, ਇੱਥੇ ਲਗਭਗ ਦੋ ਖਣੀ ਢਾਈ ਵਜੇ ਬਾਜੀ ਨਿਬੜ ਗਈ, ਅੱਸੀ ਨੱਬੇ ਕਬੂਤਰਾਂ ਦੀ ਬਾਜੀ ਨਿਬੜ ਗਈ, ਚਾਰ ਪੰਜ ਕਬੂਤਰ ਹੀ ਰਹਿ ਗਏ। ਹਾਂ, ਦੋ ਦੋ ਵਜੇ ਪੰਜ ਕਬੂਤਰ ਰਹਿ, ਗੱਲ ਮੁੱਕੀ ਯਾਰ।
ਨਿਬੜ ਗਿਆ ਪੰਜਾਂ
ਦੇਖੋ ਗਰਮੀ ਵੇਖੋ ਕਿਹੜੇ ਹਿਸਾਬ ਤੇ ਕਿੰਨੀ ਪੈਂਦੀ ਹੈ।
ਅੱਗ ਵਾਲੀ ਜਾਂਦੀ ਜੀ ਅੱਗ।
ਇੱਕ ਮਿੰਟ ਬਈ, ਫੋਨ ਆਈ ਜਾਂਦਾ ਵਿੱਚ। ਚਲੋ ਬਾਈ ਚੱਲ ਪਏ ਪਿੰਡ ਨੂੰ। ਖਾਲੀ ਪਿੰਜਰਾ ਵਿੱਚ ਦੋ ਖਾਲੀ ਬੋਤਲਾਂ, ਬਸ ਲੰਬੀ ਆ ਗਈ ਤੇ ਲੰਬੋ ਹੁਣ ਮਾਨਾ ਤੇ ਚੱਲਦੇ ਆ। ਨਾ ਤਾਂ ਬਾਜੀ ਹੱਥ ਆਈ ਤਾਂ ਤੁਹਾਨੂੰ ਪਤਾ ਹੀ ਸੀ, ਨਾ ਕਬੂਤਰ ਮਿਲਿਆ।
ਜਿੱਤ ਗਏ ਜੀ ਤੇਰਾ ਯਾਰ ਬੱਲੀ ਗਏ, ਜਿੱਤ ਗਏ ਘਰੇ
ਆ ਗਏ ਭਾਈ ਘਰੇ। ਦੇਖੋ ਕਿਹੜੇ ਟਾਈਮ ਆਹ ਬਾਜੀਆਂ ਹੁੰਦੀਆਂ ਸਹੀ। ਲੈ ਤਿੰਨ ਵਜੇ ਕੇ, ਮਤਲਬ ਵੀ ਤਿੰਨ ਵਜੇ ਨੂੰ ਘਰੇ ਆ ਤੇ ਦੋ ਵਜੇ ਨੂੰ ਬਾਜੀ ਨਿਬੜ ਗਈ, ਕਬੂਤਰ ਨਾਮਾਂ ਤੇ ਉੱਡੀ ਜਾਂਦੇ ਸੀ ਉੱਥੇ।
ਜਾਣਾ ਮੁੜ ਮੁੜਿਆ ਤੇਰਾ ਯਾਰ ਬੱਲੀਏ। ਮੋਟਰ ਅੰਦਰ ਕਰੀ ਮਾੜਾ।
ਠੀਕ ਹੈ ਕਿ ਨਹੀਂ? ਪਿੰਜਰਾ ਲਿਆ ਹਜਾ ਕਾਹੇ ਤੇ ਕਬੂਤਰ ਵੱਜ ਗਿਆ ਮੇਰੇ ਵੀਰੋ ਆਪਣਾ, ਤੇ ਵੱਜ ਗਿਆ ਕਬੂਤਰ।
ਵੱਜ ਗਿਆ।
ਵੱਜ ਗਿਆ, ਬਾਜ ਨਹੀਂ ਖਈ ਪਤੰਦਰ ਨੇ ਕਿੱਧਰ ਨੂੰ ਗਿਆ ਕੇਰਾਂ ਬਸ ਅਧਿਕਾਰ ਹੋ ਚੜ ਗਿਆ ਦਵਣੀ, ਕਹਿੰਦਾ ਗਿਆਰਾਂ ਬਾਰਾਂ ਵਜੇ ਤੋਂ ਥੱਲੇ ਨਹੀਂ ਵੇਖਿਆ।
ਸਾਹਮਣੇ ਅਧਿਕਾਰ ਉੱਚਾ ਹੋ ਕੇ ਚੜਿਆ ਤੇ ਮੁੜ ਕੇ ਨਹੀਂ ਤੇ ਆਇਆ।
ਆ
ਮੈਂ ਕਿਹਾ ਨਾ ਬਈ, ਫੋਨ ਨਾਲ ਪੁੱਛੀ ਕੇ ਮੇਰੇ
ਮੁੜ ਕੇ ਫਿਰ ਤੈਨੂੰ ਪਤਾ ਹੀ ਹੈ ਵੀ ਕਿੱਥੇ ਆਉਣਾ ਯਾਰ ਮੁੜ ਕੇ। ਚਲੋ ਕੋਈ ਨਾ ਵੀ, ਜਿਹੜੇ ਘਰੇ ਕਬੂਤਰ ਕਿਸੇ ਇਹਨਾਂ ਨੂੰ ਬਦਾਮ ਨੂੰ ਪਾ ਕੇ ਟਾਈਮ ਪਾਸ ਕਰ ਲਗੇ ਫਿਰ, ਤੇ ਜਿਹੜੇ ਕਬੂਤਰ ਰਹਿ ਗਏ ਸੀ ਉਹਨਾਂ ਨੂੰ ਬਦਾਮ ਰੱਖ ਦਗੇ ਤੇ ਇਹਨਾਂ ਨੂੰ। ਤਾਂ ਰਤਾ ਗੁਲਾਬੀ ਬਗਲ ਦਾ ਇੱਕ ਆਪਣੀ ਭੂਤ ਸੱਜੀ ਗੁਲਾਬੀ ਬਗਲ ਦੀ। ਆਇਆ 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 ਪੁੱਤ। ਇੱਕ ਹਰੀ ਗੁਲਾਬੀ ਬਗਲ ਦੀ ਕਾਲੀ ਜਿਹੀ। ਤੇ ਆਹ ਕਬੂਤਰੀ ਥੋੜਾ ਜਿਹਾ ਪਾਣੀ ਰੱਖੀ ਪਿਆ, ਕੋਈ ਚੱਕਰ ਨਹੀਂ, ਇਹਨੂੰ ਵੀ ਉੱਦੀ ਧਰ ਦਿਆਂਗੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਇਹ ਕਬੂਤਰਾਂ ਦਾ ਦਾਣਾ ਪਾਣੀ, ਦਾਣਾ ਪਾਣੀ ਕਹਿ ਦੇਣਾ ਯਾਰ, ਬਦਾਮ ਤੇ ਦਾਣੇ ਕਲੀਅਰ ਹੈ ਕੰਮ, ਠੀਕ ਹੈ ਇਹਨਾਂ ਦਾ। ਤੇ ਇਹਨੂੰ ਛੱਡ ਦੇ ਖੁੱਡੇ 'ਚ, ਛੱਡੀ ਅੰਦਰ ਲਾਸਟ ਕਬੂਤਰੀ ਵੀ ਖੁੱਡੇ 'ਚ। ਤੇ ਓਕੇ ਆ ਬਈ, ਕੰਮ ਖਰ ਵਾਹਵਾ ਪਿਆ ਅੱਜ ਮੇਰੇ ਕੋਲੇ। ਤੇ ਉਦੋਂ ਪਹਿਲਾਂ ਹਾਂ ਸੱਚ ਬਈ, ਜਿਹੜਾ ਆਪਣਾ ਕਬੂਤਰ ਅੱਜ ਗਮਾਚਿਆ ਹਨਾ, ਤੇ ਕੋਈ ਉੱਥੋਂ ਆਸੇ-ਪਾਸੇ ਦਾ ਕੋਈ ਵੀਰ ਭਰਾ, ਠੀਕ ਆ, ਜਿਵੇਂ ਸਹਿਣੇ ਖੇੜੇ ਤੋਂ ਪਤੂਈ ਖੇੜਾ, ਸਿੱਖ ਵਾਲਾ, ਕੋਈ ਵੀ ਨੇੜੇ ਤੇੜੇ ਪਿੰਡ ਆ, ਤੁਹਾਨੂੰ ਪਤਾ ਹੀ ਆ ਸਾਰੇ। ਜੇ ਕਿਸੇ ਪਿੰਡ ਗਿਆ ਹੋਇਆ ਬਾਈ ਹਨਾ, ਤਾਂ ਦੱਸਣ ਦੀ ਕਿਰਪਾ ਕਰਿਓ। ਜੇ ਕੋਈ ਭਰਾ ਫੜੀ ਵੀ ਬੈਠਾ ਹੋਇਆ ਤਾਂ ਵੀ ਬਾਈ ਬਣੇ ਕੋਈ ਚੱਕਰ ਨਹੀਂ, ਰੱਖ ਲਓ, ਪਰ ਸਾਨੂੰ ਦੱਸ ਦਿਓ ਹਨਾ ਵੀ ਕਿੰਨਾ ਕੁ ਉੱਡਿਆ, ਕੀ ਹਿਸਾਬ ਕਿਤਾਬ ਆ, ਸਾਨੂੰ ਵੀ ਪਤਾ ਲੱਗ ਜੇ ਨਾ ਮਾੜਾ ਮੋਟਾ। ਤੇ ਕਬੂਤਰ ਦਾ ਕੋਈ ਚੱਕਰ ਨਹੀਂ, ਕਬੂਤਰ ਤਾਂ ਹੈਗੇ ਆਪਣੇ ਕੋਲ ਹਨਾ, ਦੇਣਾ ਨਾ ਦੇਣਾ ਤੁਹਾਡੀ ਮਰਜ਼ੀ, ਆਪਾਂ ਕਿਸੇ ਤੋਂ ਧੱਕੇ ਨਾਲ ਤਾਂ ਕੋਈ ਚੀਜ਼ ਲੈ ਵੀ ਨਹੀਂ ਸਕਦੇ ਹੈਗੇ। ਜੇ ਕੋਈ ਆਪਣੇ ਕਬੂਤਰ ਬਾਜ਼ੀਆਂ ਤੋਂ ਹੁਣ ਬਹੁਤ ਭੱਜੇ ਆ, ਹਰੀ ਕਾਂਤ ਵਾਲੀ ਮੁੜੀ, ਹਰੇ ਢਿੱਡ ਵਾਲੀ, ਟੂਸੇ ਟੋਰੀ ਵਾਲੀ, ਵਾਧੂ ਕਬੂਤਰ ਨਹੀਂ ਮੁੜਿਆ ਆਪਣੇ ਹਨਾ। ਕਿਸੇ ਕਬੂਤਰ ਦਾ ਨਾ ਮੁਸਕ ਵੀ ਨਿਕਲਿਆ ਯਾਰ। ਐਂ ਨਾ ਕਰਿਆ ਕਰੋ ਬਾਈ ਬਣੇ, ਮੈਨੂੰ ਪਤਾ ਲਗਭਗ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਕਿਹਦੀ ਕਬੂਤਰ ਹੈ, ਕੀ ਹਿਸਾਬ ਕਿਤਾਬ ਹੈ। ਤੇ ਬਾਈ ਬਣੇ ਰੱਖਣੇ ਹੁੰਦੇ ਆ, ਦੱਸ ਕੇ ਰੱਖ ਲਿਆ ਕਰੋ ਹਨਾ, ਇਹੋ ਜਿਹਾ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਧਰ ਵੱਡੇ ਕਬੂਤਰਾਂ ਨੂੰ ਰੱਖ ਦਈਏ ਪਹਿਲ ਦੇ ਆਧਾਰ ਤੇ। ਮੈਂ ਕਿਹਾ ਆਇਓ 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 ਆਇਓ, ਮੁੜ ਕੇ ਕਈ ਵਾਰੀ ਭੁੱਲ ਭੁੱਲ ਜਾਣਾ, ਤੁਹਾਨੂੰ ਪਤਾ ਹੀ ਹੈ ਮੇਰਾ ਦਿਮਾਗ। ਤੇ ਇੱਧਰ ਵੱਡਿਆਂ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ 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 ਪੁੱਤ। ਤੇ ਵਾਟਰ ਵੀ ਪਾ ਦਈਏ ਵੀ ਨਾਲ ਦੀ ਨਾਲ ਵੱਡੇ ਕਬੂਤਰਾਂ ਨੂੰ। ਕਬੂਤਰਾਂ ਵਾਲੇ ਪਾਸੇ ਤਾਂ ਪਾਇਆ ਤੇ ਕਬੂਤਰਾਂ ਵਾਲੇ ਪਾਸੇ ਵੀ ਕਰਤਾ ਫਿਲ ਇਹਨਾਂ ਦਾ ਕੁੱਜਾ। ਇੱਕ ਮਿੰਟ ਢੱਕ ਦਿਆਂ ਮੈਂ। ਲਓ ਜੀ, ਲੱਗਦੇ ਹੱਥ ਕਹਿੰਦੇ ਵਾਲ ਵੀ ਕਟਾ ਲਏ ਹਨਾ, ਜ਼ਿਆਦਾ ਹੋਰ ਵੀ ਬਣਿਆ ਪਿਆ ਸੀ ਮਾੜਾ ਮੋਟਾ, ਮੈਂ ਕਿਹਾ ਸਾਈਡਾਂ ਸੁੱਡਾਂ ਕਢਾ ਲਗੇ ਹਨਾ, ਇੰਨੇ ਨਾਲ ਠੀਕ ਜਿਹਾ ਲੱਗਣ ਲੱਗ ਜਾਂਦਾ ਕੰਮ। ਲਓ ਭਾਈ, ਵੇਚ ਦੀ ਦੁਕਾਨ ਤੇ ਵੀ ਜਾਣਾ ਪਏਗਾ। ਚੱਕਰ ਕੀ ਹੋਇਆ, ਬਦਾਮ ਵੇਖੇ ਤਾਂ ਬਦਾਮ ਮੁੱਕੇ ਪਏ ਸੀ ਭਿਉਣ ਵਾਸਤੇ ਨਾ, ਥੋੜੇ ਜਿਹੇ ਸੀਗੇ। ਫਿਰ ਮੈਂ ਕਿਹਾ ਦੁਕਾਨ ਤੋਂ ਲਿਆਂਦੇ ਹਨਾ ਵੀ ਪੰਜਾਹ ਕੁ ਰੁਪਈਆਂ ਦੇ। ਮੁੜ ਕੇ ਬਾਅਦ 'ਚ ਜਦੋਂ ਸ਼ਹਿਰ ਗਏ ਆਪਾਂ ਤੇ ਉਦੋਂ ਲੈ ਆਵਾਂਗੇ ਫਿਰ ਕੋਈ ਪੰਜ ਸੱਤ ਕਿੱਲੋ, ਇੰਨੇ ਨਾਲ ਟਾਈਮ ਪਾ ਹੋ ਜਾਊਗਾ। ਤੇ ਇੱਕ ਥੋੜ੍ਹੀ ਜਿਹੀ ਪੀਣ ਨੂੰ ਲਿਆਂਦੀ ਬੋਤਲ ਜੀ ਠੰਡੀ ਜੀ, ਗਰਮੀ ਵਾਲੀ ਸੀ। ਤੇ ਕਰਦੇ ਵੀ ਵਲੋਗ ਦੀ ਐਂਡਿੰਗ, ਬਸ ਸੌਂਨੇ ਆ ਬਈ, ਥੱਕੇ ਪਏ ਯਾਰ, ਦੋ ਰਾਤਾਂ ਦਾ ਤਾਂ ਨੀਂਦਰਾ ਹਨਾ। ਬਾਕੀ ਅਜੇ ਬਾਜੀ ਤੇ ਘਰੇ ਕਬੂਤਰ ਉਡਾਉਣੇ ਕਰਨੇ ਆ, ਸਮਝਦੇ ਆ, ਦੱਸਣ ਦੀ ਕੋਈ ਐਡੀ ਖਾਸ ਲੋੜ ਨਹੀਂ। ਤੇ ਵਾਲ ਵੂਲ ਕਟਾ ਕੇ, ਨਹਾ ਧੋ ਕੇ, ਨਵੇਂ ਪਾ ਕੇ ਲੀੜੇ, ਫਰੈਸ਼ ਹੋ ਕੇ ਆ ਗਏ। ਪਹਿਲਾਂ ਐਂ ਲੱਗਦਾ ਹੁੰਦਾ ਸੀ ਵੀ ਅੰਦਰ ਗਰਮੀ ਆ, ਬਾਹਰ ਠੰਡ ਹੈ। ਹੁਣ ਬਾਹਰ ਪੈਣ ਲੱਗ ਗਿਆ, ਹੁਣ ਐਂ ਲੱਗਦਾ ਯਾਰ ਬਾਹਰ ਵੀ ਗਰਮੀ ਹੈ ਹਨਾ, ਵੀ ਕੂਲਰ ਹੋਵੇ, ਕੂਲਰ ਤੋਂ ਥੋੜਾ ਜਿਹਾ ਐਂ ਲੱਗੂਗਾ ਜੇ ਤੇ ਕੂਲਰ ਲੈਣਾ, ਕੂਲਰ ਵੀ ਏਸੀ ਹੋਣਾ ਚਾਹੀਦਾ ਹੈਗਾ, ਤਾਂ ਕਰਕੇ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਸ ਠੀਕ ਹੈ, ਸੱਚ ਹਾਂ ਠੀਕ ਹੈ ਕਿ ਸੌਣਾ ਵੀ ਟਾਈਮ ਨਾਲ, ਤੜਕੇ ਚਾਰ ਵਜੇ ਫੇਰ ਉੱਠਣਾ, ਕੱਲ ਨੂੰ ਕਬੂਤਰੀ ਸਾਂਭਣੀ ਆ ਤੇ ਕੱਲ ਨੂੰ ਸਾਂਭਣੀ, ਪਰਸੋਂ ਬਾਈ ਛੱਡਣੀ ਆ ਹਨਾ।
ਤੇ ਓਕੇ ਆ ਬਸ, ਠੀਕ ਹੈ, ਸੌਂਦੇ ਆ ਵੀ ਹਨਾ। ਬਾਹਲਾ ਗੱਲਾਂ ਬਾਤਾਂ ਤਾਂ ਆਉਂਦੀਆਂ ਨਹੀਂ ਗਾ। ਤੇ ਬਸ ਬਾਅਦ ਵੀ ਘੱਟ ਵੀ ਫੇਰ ਵੇਖਾਂਗੇ। ਬਾਏ ਬਾਏ ਸਾਰੇ ਵੀਰਾਂ ਨੂੰ।